ਹਾਏ ਹਾਏ, ਉਹਨੂੰ ਐਵੇਂ ਕਹਿਣ ਗਈ ਹਾਂ, ਮੇਰੀ ਤੇ ਗੱਲਾਂ ਗੱਲਾਂ 'ਚ ਚਾਹ ਹੀ ਸੜ ਗਈ ਆ। ਕਵਲ, ਇੱਕ ਮਿੰਟ ਗੱਲ ਸੁਣੀ ਹਾਂ।
ਤਾਂ ਵੀ ਦੀਦੀ ਉਹ ਖਰਾਬ ਹੋ ਜਾਣੇ ਆ, ਜੇ ਤੁਹਾਡੇ ਹੁੰਦੇ ਨਾ ਤਾਂ ਫੇਰ ਗੱਲ ਹੋਰ ਹੋਣੀ ਸੀ।
ਸਾਰਾ ਦਿਨ ਨਾ ਵਿਹਲੀ ਬੈਠੀ ਰਹਿੰਦੀ ਆ, ਇਹਨਾਂ ਨਹੀਂ ਵੀ ਮਿਸਤਰੀ ਲਾਏ ਤੇ ਲਾਗੋਂ ਦੀਦੀ ਦੇ ਕੰਮ ਹੀ ਕਰਾ ਦਾਂ। ਆ ਚਾਹ ਲਾਗੋਂ ਨਹੀਂ ਬਣਾ ਸਕਦੀ, ਹੋਰ ਇਹਨੇ ਸਵਾਹ ਕੰਮ ਕਰਨਾ ਵਾ। ਮੰਮੀ ਵੀ ਨਹੀਂ ਕੁਝ ਕਹਿੰਦੇ ਹੈਗੇ, ਸਾਰਾ ਦਿਨ ਫੋਨ ਨੂੰ ਚੰਬੜੀ ਰਹਿੰਦੀ ਆ। ਇੰਨਾ ਕੰਮ ਆ, ਸਾਰਾ ਦਿਨ ਮੈਂ ਖਾ ਪੀ ਜਾਂਦੀ ਆ ਕਰਦੀ। ਕਰਨੀ ਆ ਨਾ ਅੱਜ ਮੰਮੀ ਨਾਲ ਗੱਲ, ਪਹਿਲਾਂ ਤਾਂ ਮੈਂ ਕਵਲ ਨੂੰ ਜਾ ਕੇ ਪੁੱਛਣੀ ਆ। ਇੰਨਾ ਥੋੜਾ ਮੇਰੇ ਕੋਲ ਕੰਮ ਹੁੰਦਾ ਵਾ, ਉੱਤੋਂ ਮੈਨੂੰ ਸਰਵਾਈਕਲ ਆ, ਸਾਰੇ ਹੱਥ ਪੈਰ ਮੇਰੇ ਪੀੜ ਹੁੰਦੇ ਰਹਿੰਦੇ ਆ। ਇਹਨਾਂ ਨੇ ਤੇ ਮੈਨੂੰ ਸ਼ਦੈਣ ਹੀ ਸਮਝ ਛੜਿਆ ਵਾ ਵੀ ਚੱਲ ਚੁੱਪਚਾਪ ਕੰਮ ਕਰਦੀ ਰਹਿੰਦੀ ਆ। ਮਿਸਤਰੀ ਵੀ ਕਿਹੜਾ ਇੱਕ ਲੱਗਾ ਵਾ, ਤਿੰਨ ਤਿੰਨ ਤੇ ਮਿਸਤਰੀ ਲੱਗੇ ਆ। ਵੇਖਾਂ ਮਹਾਰਾਣੀ ਕਿੱਡੀ ਮਜੇ ਨਾਲ ਸੁੱਤੀ ਦਰਵਾਜ਼ਾ ਬੰਦ ਕਰਕੇ, ਵੀ ਬਾਹਰੋਂ ਕਿਤੇ ਨਾ ਘੱਟਾ ਨਾ ਆ ਜੇ। ਕਵਲ, ਕਵਲ।
ਹਾਂਜੀ ਦੀਦੀ, ਦੱਸੋ।
ਦੱਸਣਾ ਮੈਂ ਕੀ ਆ ਬਾਊ, ਤੈਨੂੰ ਆਪਣੇ ਆਪ ਨਹੀਂ ਅਕਲ ਹੈਗੀ? ਘਰ ਦੇ ਵਿੱਚ ਮਿਸਤਰੀ ਲੱਗਿਆ ਤੇ ਤੂੰ ਕਿਤੇ ਲਾਗੂ ਕੋਈ ਕੰਮ ਹੀ ਕਰਾ ਦਿਆ ਕਰ।
ਦੀਦੀ, ਤੁਸੀਂ ਕਰਦੇ ਹੋ ਤਾਂ ਫਿਰ ਕੀ ਹੋਇਆ ਜੇ ਤੁਸੀਂ ਕਰ ਲੋਗੇ? ਮੈਂ ਨਾ ਘੜੀ ਲੰਮੇ ਪੈ ਗਈ, ਸਿਰ ਪੀੜ ਹੋਣ ਡਿਆ ਸੀ।
ਅੱਛਾ, ਤੇਰੀ ਵੇਲੀ ਦੇ ਸਿਰ ਪੀੜ ਹੁੰਦੀ ਰਹਿੰਦੀ ਆ? ਮੈਂ ਸਾਰਾ ਦਿਨ ਕੰਮ ਲੱਗੀ ਰਹਿੰਦੀ ਆ, ਮੇਰੇ ਨਹੀਂ ਸਿਰ ਪੀੜ ਹੁੰਦੀ?
ਦੀਦੀ, ਫਿਰ ਕੀ ਹੋਇਆ ਜੇ ਤੁਸੀਂ ਕਰ ਲੋਗੇ? ਮੈਂ ਘੜੀ ਆਰਾਮ ਹੀ ਕਰਨ ਡਿਆ ਪਈ ਹਾਂ, ਤੁਸੀਂ ਡਏ ਤੇ ਸਹੀ ਕੰਮ ਕਰਨ, ਤੇ ਮੈਂ ਕਿਹਾ ਦੀਦੀ ਨੂੰ ਨਹੀਂ ਲੋੜ ਹੋਣੀ, ਦੀਦੀ ਡਏ ਆਪੇ ਕੰਮ ਕਰਨ।
ਕਵਲ, ਮੇਰੀ ਸੁਣ ਗੱਲ, ਅੱਗੇ ਗੱਲ ਹੋ ਰਹੀ, ਅੱਗੇ ਸਿਰਫ ਆਪਾਂ ਘਰ ਦੇ ਮੈਂਬਰ ਹੁੰਨੇ ਹਾਂ ਤੇ ਮੈਂ ਔਖੀ ਸੌਖੀ ਕੰਮ ਕਰ ਲੈਂਦੀ ਹਾਂ। ਹੁਣ ਤੈਨੂੰ ਵੀ ਪਤਾ ਵਾ ਵੀ ਮਿਸਤਰੀ ਲੱਗੇ ਆ, ਕੰਮ ਵੱਧ ਗਿਆ ਵਾ, ਕਦੀ ਉਹ ਚਾਹ ਮੰਗਦੇ ਆ, ਕਦੀ ਪਾਣੀ, ਫਿਰ ਡੇਢ ਵਜੇ ਉਹਨਾਂ ਦੀ ਰੋਟੀ ਦਾ ਟਾਈਮ ਹੋ ਜਾਂਦਾ ਵਾ। ਦੱਸ ਮੈਂ ਕਿੱਧਰ ਕਿੱਧਰ ਹੋਵਾਂ? ਤੇ ਖਲਾਰਾ ਘਰ ਦੇ ਵਿੱਚ ਇੰਨਾ ਵਾ ਵੀ ਕੋਈ ਚੀਜ਼ ਲੱਭਦੀ ਨਹੀਂ ਹੈਗੀ।
ਦੀਦੀ, ਹੁਣ ਖਲਾਰਾ ਪਿਆ, ਮੈਂ ਕਿੱਥੋਂ ਸਾਫ਼ ਕਰਾਂ? ਸਾਰੀ ਥਾਈਂ ਤੇ ਡਏ ਨੇ।
ਲੈ, ਤੇਰੇ ਕੋਲ ਭਲਾ ਨਾਲੋਂ ਨਾਲ ਸਫਾਈ ਨਹੀਂ ਹੁੰਦੀ ਹੈਗੀ? ਜਾ ਹਾਂ ਜਾ ਕੇ ਵੇਖ, ਮੈਂ ਆਪਣੇ ਰੂਮ ਦੀ ਸਫਾਈ ਕਰ ਵੀ ਲਈ ਆ ਤੇ ਤੇਰੇ ਵੇਖ ਉਸੇ ਤਰ੍ਹਾਂ ਹੀ ਖਲਾਰਾ ਪਿਆ ਵਾ। ਕਵਲ, ਕਿਤੇ ਹੱਥ ਹਿਲਾ ਲਿਆ ਕਰ ਮਾੜਾ ਮੋਟਾ।
ਕੋਈ ਗੱਲ ਨਹੀਂ ਦੀਦੀ, ਮੈਂ ਆਪੇ ਕਰ ਲਾਂਗੀ ਜਦੋਂ ਮੇਰਾ ਜੀ ਕਰੇਗਾ ਤੇ।
ਬਸ ਤੂੰ ਏਦਾਂ ਹੀ ਨਹੀਂ ਪੈ ਜਾ ਲੰਮੇ ਵੀ ਤੇਰੀ ਜ਼ਿਆਦਾ ਹੀ ਸਿਰ ਪੀੜ ਹੋਣ ਡਈ ਆ। ਹੱਦ ਹੀ ਹੋ ਗਈ ਤੇਰੇ ਵਾਲੀ ਤੇ।
ਦੀਦੀ ਦਾ ਨਾ ਕੋਈ ਹਾਲ ਨਹੀਂ ਆ, ਜੇ ਦੋ ਮਿੰਟ ਲੰਮੇ ਪੈ ਹੀ ਗਈ ਆ ਤਾਂ ਫਿਰ ਕੀ ਹੋਇਆ ਵਾ? ਉਸੇ ਵੇਲੇ ਆਣ ਕੇ ਕੰਮ ਸੁਣਾਉਣ ਡਿਆ ਪਏ ਨੇ। ਫਿਰ ਕੀ ਹੋਇਆ ਜੇ ਤੁਸੀਂ ਇਕੱਲੇ ਕੰਮ ਕਰ ਲੋਗੇ?
ਹਾਏ ਹਾਏ, ਉਹਨੂੰ ਐਵੇਂ ਕਹਿਣ ਗਈ ਹਾਂ, ਮੇਰੀ ਤੇ ਗੱਲਾਂ ਗੱਲਾਂ 'ਚ ਚਾਹ ਹੀ ਸੜ ਗਈ ਆ। ਫਟਾਫਟ ਦੁੱਧ ਪਾਵਾਂ। ਇਹਦਾ ਤੇ ਕੋਈ ਸੁੱਖ ਨਹੀਂ ਹੈਗਾ ਮੈਨੂੰ, ਐਵੇਂ ਮੈਂ ਗਈ, ਆਪਣਾ ਕੰਮ ਵੀ ਮੈਂ ਵਿਗਾੜਿਆ। ਇੰਜ ਕਰਨੀ ਆ, ਮਿਸਤਰੀਆਂ ਨੂੰ ਚਾਹ ਦੇ ਕੇ ਨਾ ਤੇ ਮੰਮੀ ਨਾਲ ਗੱਲ ਕਰਨੀ ਆ ਵੀ ਮੰਮੀ, ਜਾਂ ਤੇ ਮੈਨੂੰ ਲਾਗੇ ਕੋਈ ਕੰਮ ਵਾਲੀ ਰੱਖ ਦੋ, ਮੇਰੇ ਕੋਲ ਇੰਨਾ ਕੰਮ ਨਹੀਂ ਹੁੰਦਾ ਹੈਗਾ। ਸਮਝਦੇ ਹੀ ਨਹੀਂ ਆ। ਸਾਹਿਲ ਦੇ ਪਾਪਾ ਨੂੰ ਵੀ ਮੈਂ ਕਿਹਾ ਵਾ, ਪਰ ਉਹ ਵੀ ਨਹੀਂ ਸਮਝਦੇ ਹੈਗੇ, ਉਹ ਵੀ ਅੱਗੋਂ ਮੈਨੂੰ ਹੀ ਖਾਣ ਪੈਂਦੇ ਆ। ਇੰਜ ਕਰਨੀ ਆ, ਪਹਿਲਾਂ ਮਿਸਤਰੀਆਂ ਨੂੰ ਚਾਹ ਪਾ ਕੇ ਦੇ ਆਉਣੀ ਆ, ਫਿਰ ਮੰਮੀ ਨੂੰ ਫੜਾਉਣੀ ਆ। ਕਿਤੇ ਸਾਹਿਲ ਦੇ ਪਾਪਾ ਵੀ ਨਾ ਘਰ ਹੀ ਨਹੀਂ ਵੜਦੇ ਹੈਗੇ ਵੀ ਲਾਗੋਂ ਚਾਹ ਹੀ ਫੜਾ ਦਈਏ।
ਆ ਲੈ ਚਾਹ। ਪਾਣੀ ਪੀਣਾ?
ਨਹੀਂ।
ਆ ਲੈ ਹੋਰ ਚਾਹ।
ਕਿੰਨਾ ਕੁ ਰਹਿ ਗਿਆ ਤੇਰਾ?
ਹੈਂ?
ਪਾਣੀ ਪੀਣਾ ਭਾਜੀ?
ਪਾਣੀ ਲਿਆਂਦਾ ਮੇਰੇ ਸਾਹਮਣੇ, ਲਿਆਂਦਾ ਉੱਤੇ ਸਭ।
ਲਿਆਂਦਾ ਜੱਜ ਨੇ।
ਚੱਲ ਠੀਕ ਹੈ ਫਿਰ।
ਲੈ ਆਵਾਂ।
ਇੰਜ ਕਰਦੀ ਆ, ਆਪਣੀ ਤੇ ਮੰਮੀ ਦੀ ਚਾਹ ਨਾ ਪਾ ਕੇ ਲੈ ਜਾਂਦੀ ਆ ਬਾਹਰ ਹੀ, ਆਪੇ ਆਣ ਕੇ ਤੇ ਪੀਂਦੀ ਰਹੇਗੀ, ਮੈਂ ਨੀ ਦੇਣ ਜਾਣਾ। ਇਹਦਾ ਕੋਈ ਨੌਕਰ ਲੱਗਾ ਵਾ, ਇੱਕ ਤਾਂ ਟਰੇ ਦਾ ਵੀ ਨਹੀਂ ਪਤਾ ਕਿੱਥੇ। ਆ ਲਓ ਮੰਮੀ ਚਾਹ।
ਸੰਦੀਪ, ਹੱਥ 'ਚ ਹੀ ਫੜੀ ਆਉਂਦੀ ਤੇ ਟਰੇਵਾਂ ਕਿੱਥੇ ਨੇ?
ਮੰਮੀ ਤਿੰਨ ਟਰੇਵਾਂ ਦੇ ਮਿਸਤਰੀਆਂ ਕੋਲ ਆ, ਤੇ ਫਿਰ ਮੈਂ ਲੈ ਕੇ ਨਹੀਂ ਆਈ, ਮੈਂ ਕਿਹਾ ਕਿੱਥੇ ਮੈਂ ਫੇਰ ਉੱਤੇ ਜਾਂਦੀ ਰਵਾਂਗੀ, ਅੱਗੇ ਮੇਰੀਆਂ ਲੱਤਾਂ ਪੀੜ ਹੋਣ ਲੱਗ ਪੈਂਦੀਆਂ।
ਆਹੋ, ਚੱਲ ਇਹ ਵੀ ਗੱਲ ਠੀਕ ਆ, ਉਹ ਵੀ ਘੜੀ ਘੜੀ ਚਾਹ ਮੰਗਦੇ ਨੇ।
ਤੇ ਮੰਮੀ ਇੱਕ ਗੱਲ ਤੁਹਾਡੇ ਨਾਲ ਮੈਂ ਹੋਰ ਕਰਨੀ ਸੀ।
ਹਾਂ, ਦੱਸ।
ਮੈਨੂੰ ਜਾਂ ਤੇ ਕੰਮ ਵਾਲੀ ਲਵਾ ਦਿਓ ਜਾਂ ਤੇ ਫਿਰ ਕਵਲ ਨੂੰ ਆਪਣੇ ਤਰੀਕੇ ਨਾਲ ਸਮਝਾ ਦਿਓ, ਮੇਰੇ ਕੋਲ ਨਹੀਂ ਜੇ ਇੰਨਾ ਕੰਮ ਹੁੰਦਾ ਹੈਗਾ।
ਆਹੋ, ਇਹ ਤੇ ਗੱਲ ਹੈਗੀ, ਜਦੋਂ ਨਾਲ ਮਿਸਤਰੀ ਲੱਗੇ ਹੋਣ ਫਿਰ ਤੇ ਕਿਤੇ ਸਿਰ ਖੁਰਕਣ ਨਹੀਂ ਹੁੰਦਾ ਹੈਗਾ, ਰੋਟੀ ਪਾਣੀ ਬਣਾਉਣਾ ਹੁੰਦਾ ਵਾ, ਲੀੜਾ ਕੱਪੜਾ ਵੀ ਧੋਣਾ ਹੁੰਦਾ, ਸਾਰੇ ਕੰਮ ਕਰਨੇ ਆ।
ਤੇ ਹੋਰ ਤੁਹਾਡਾ ਜੇ ਮੈਨੂੰ ਇੰਨਾ ਸੁੱਖ ਵੀ ਤੁਸੀਂ ਮੈਨੂੰ ਬੈਠੇ ਬੈਠੇ ਸਬਜ਼ੀ ਕੱਟ ਦਿੰਦੇ ਹੋ, ਜੇ ਕਿਤੇ ਉਹ ਵੀ ਨਾ ਨਾ ਤੁਸੀਂ ਕੱਟੋ, ਮੇਰਾ ਤੇ ਬਿਲਕੁਲ ਹੀ ਸਿਰ ਖੁਰਕਣ ਨਹੀਂ ਹੁੰਦਾ ਹੈਗਾ।
ਆਹੋ, ਚੱਲ ਮੈਂ ਬੈਠੇ ਬੈਠੇ ਇਹ ਕਰ ਦਿੰਦੀ ਆ, ਤੂੰ ਹੋਰ ਕਰ ਲੈਨੀ ਆ, ਉਤਲਾ ਬਥੇਰਾ ਹੁੰਦਾ ਜੇ ਕਰਨਾ ਹੋਏ ਤੇ।
ਤੇ ਉਹ ਸਾਰਾ ਦਿਨ ਮੰਮੀ ਲੰਮੇ ਪਈ ਰਹਿੰਦੀ ਆ, ਹੁਣ ਵੀ ਨਾ ਦਰਵਾਜ਼ਾ ਬੰਦ ਕਰਕੇ ਤੇ ਲੰਮੇ ਪਈ ਸੀ।
ਤੇ ਮੈਂ ਉਹਨੂੰ ਆਨੀ ਆ ਜਾ ਕੇ ਵੀ ਤੈਨੂੰ ਵੇਖਿਆ ਵੀ ਨਹੀਂ ਆਉਂਦੀ ਹੈਗੀ, ਉਹ ਇੱਕ ਪਾਸੇ ਖੱਪ ਚਲੀ ਕੰਮ ਕਰ ਕਰਕੇ ਤੇ ਤੂੰ ਵਿਹਲੀ ਕਦੀ ਲੰਮੇ ਪੈ ਜਾਣੀ, ਕਦੀ ਇਹਨੂੰ ਵੇਖਣ ਲੱਗ ਪੈਣੀ।
ਤੇ ਹੋਰ ਮੰਮੀ ਸਾਰਾ ਦਿਨ ਕਵਲ ਨੂੰ ਵੇਖ ਕੇ ਵੀ ਨਹੀਂ ਆਉਂਦੀ ਹੈਗੀ ਵੀ ਦੀਦੀ ਇਕੱਲੀ ਖਾ ਪੀ ਜਾਂਦੀ ਆ। ਜਿਉਂ ਮੰਮੀ ਮੈਂ ਮਨੇਰੇ ਚਾਰ ਵਜੇ ਤੋਂ ਉੱਠਣੀ ਆ ਤੇ ਤੁਹਾਡੇ ਸਾਹਮਣੇ ਸਾਢੇ ਗਿਆਰਾਂ ਮੈਨੂੰ ਰਾਤ ਦੇ ਵੱਜ ਜਾਂਦੇ ਆ।
ਆਹੋ ਜਿੱਤੀ ਏ, ਜਿਹਨੇ ਕੰਮ ਕਰਨਾ ਉਹਦੇ ਲਈ ਤਾਂ ਸਾਰਾ ਦਿਨ ਹੀ ਨਹੀਂ ਮੁੱਕਦੇ ਹੈਗੇ, ਤੇ ਜਿਹਨੇ ਨਹੀਂ ਕਰਨਾ ਉਹਨੂੰ ਕੀ, ਜਿਹਨੇ ਮੰਜੇ ਤੇ ਵਿਹਲਣਾ ਸਾਰਾ ਦਿਨ ਖਾ ਪੀ ਕੇ ਪਰੌਣੀ ਨੇ।
ਮੈਨੂੰ ਪਤਾ ਕੀ ਕਹਿਣ ਡਈ ਸੀ, ਕੋਈ ਨਹੀਂ ਦੀਦੀ ਅੱਗੇ ਵੀ ਤੁਸੀਂ ਕੰਮ ਕਰਦੇ, ਹੁਣ ਕਰ ਲੋਗੇ ਤੇ ਫਿਰ ਕੀ ਆ।
ਹੈਂ?
ਮੈਂ ਪਤਾ ਅੱਗੋਂ ਕੀ ਆਖਿਆ, ਮੈਂ ਕਿਹਾ ਵੀ ਕਵਲ ਅੱਗੇ ਗੱਲ ਹੋਰ ਹੀ, ਅੱਗੇ ਆਪਾਂ ਘਰ ਦੇ ਜੀ ਹਾਂ, ਤੇ ਮੈਂ ਕਿਹਾ ਹੁਣ ਨਾਲ ਤੈਨੂੰ ਮਿਸਤਰੀ ਵੀ ਆ, ਮੈਂ ਕਿਹਾ ਤੂੰ ਅਕਲ ਕਰਿਆ ਕਰ।
ਆਹੋ ਜੀ, ਤੇ ਇੱਕ ਬਾਹਰੋਂ ਆ ਜਾਏ ਤੇ ਉਹ ਖੱਪ ਜਾਂਦਾ ਬੰਦਾ, ਤੇ ਤਿੰਨ ਮਿਸਤਰੀ ਲੱਗੇ ਨੇ, ਸਾਰਾ ਦਿਨ ਖੱਪ ਜਾਂਦੀ ਆ, ਪਰ ਉਹਨੂੰ ਇੰਨੀ ਹੈ ਨਹੀਂ ਆਉਂਦੀ ਹੈਗੀ, ਵੇਖ ਕੇ ਵੀ ਨਹੀਂ ਆਉਂਦੀ।
ਉਹੀ ਤੇ ਮੰਮੀ ਮੈਂ ਕੀ ਕਰਾਂ, ਮੇਰਾ ਸਿਰ ਵੀ ਇੰਨਾ ਪੀੜ ਹੁੰਦਾ ਰਹਿੰਦਾ ਵਾ। ਸੱਚ ਮੈਨੂੰ ਪਤਾ ਕੀ ਆਖਣ ਡਈ, ਕਹਿੰਦੀ ਮੇਰੇ ਸਿਰ ਪੀੜ ਬੜੀ ਹੋਣ ਡਈ ਆ।
ਅੱਛਾ, ਤੈਨੂੰ ਵਿਹਲੀ ਨੂੰ ਸਿਰ ਪੀੜ ਹੋਣ ਡਈ ਤੇ ਜਿਹੜੀ ਕਰ ਕਰ ਖੱਪ ਚੱਲੀ ਉਹਨੂੰ ਨਹੀਂ ਹੁੰਦੀ?
ਫੋਨ ਵੇਖ ਵੇਖ ਕੇ ਸਿਰ ਪੀੜ ਹੁੰਦੀ ਹੋਣੀ ਆ, ਹੋਰ ਕੀ ਆ। ਤੁਸੀਂ ਨਾ ਮੰਮੀ ਮਾੜਾ ਜਿਹਾ ਸਮਝਾਇਓ, ਤੇ ਜੇ ਨਹੀਂ ਨਾ ਸਮਝੇਗੀ ਤੇ ਤੁਹਾਡੇ ਅੱਗੇ ਵੀ ਮਿੰਨਤ ਵਾਲੀ ਗੱਲ ਜੇ, ਮੈਨੂੰ ਕੰਮ ਵਾਲੀ ਲਵਾ ਦਿਓ, ਮੇਰਾ ਬੜਾ ਬੁਰਾ ਹਾਲ ਆ।
ਨਹੀਂ, ਮੈਂ ਨਹੀਂ ਉਹਨੂੰ ਜਾ ਕੇ ਕ- ਸੰਦੀਪ, ਮੈਂ ਕਿੰਨਾ ਕੁ ਵੀ ਆਖਾਂ, ਬੰਦੇ ਨੂੰ ਤੇ ਇੱਕ ਵਾਰੀ ਲੱਗ ਜਾਂਦੀ, ਉਹਨੂੰ ਲੱਗਦੀ ਹੈ ਨਹੀਂ। ਚੱਲ ਮੇਰੇ ਆਖਿਆ ਤੇ ਛੱਡੀ ਗੱਲ, ਜਦੋਂ ਘਰ ਮਿਸਤਰੀ ਲੱਗੇ ਹੋਣ ਫਿਰ ਤੇ ਆਪਣੇ ਆਪ ਹੀ ਸੋਚਣਾ ਚਾਹੀਦਾ।
ਹੋਰ ਮੈਂ ਸਾਹਿਲ ਦੇ ਪਾਪਾ ਨੂੰ ਵੀ ਕਿਹਾ ਸੀ, ਉਹ ਵੀ ਨਹੀਂ ਮੇਰੀ ਗੱਲ ਮੰਨਦੇ ਹੈਗੇ। ਉਹ ਕਿੱਥੇ ਲਾਗੇ ਆਉਂਦੇ ਨੇ, ਹੁਣ ਚਾਹ ਵੀ ਮੈਂ ਫੜਾ ਕੇ ਆਈ ਹਾਂ, ਉਹ ਵੀ ਪਤਾ ਨਹੀਂ ਕਿੱਥੇ ਸੈਰ ਸਪਾਟੇ ਕਰਦੇ ਫਿਰਨ ਡੇ ਆ।
ਚਲੋ ਬੰਦਾ ਕਦੀ ਘਰ ਵੀ ਰਹਿੰਦਾ, ਕਦੀ ਕਿਤੇ ਬਾਹਰ ਵੀ, ਇਸ ਕਰ ਕੰਮ ਧੰਦਾ ਪੈ ਜਾਂਦਾ, ਜਾਣਾ ਹੀ ਪੈਂਦਾ ਵਾ। ਪਰ ਇਹ ਜਿਹੜੀ ਘਰ ਕਾ ਵਿਹਲੀ ਹੈ, ਇਹ ਨਹੀਂ ਕਰ ਸਕਦੀ ਤੇਰੇ ਨਾਲ?
ਕਿੱਥੇ ਕਰਦੀ ਆ, ਰੋਟੀ ਵੀ ਨਹੀਂ ਫੜਾਉਂਦੀ ਤੁਹਾਡੇ ਸਾਹਮਣੇ ਮਿਸਤਰੀਆਂ ਨੂੰ ਰੋਟੀ ਵੀ ਮੈਂ ਆਪ ਫੜਾ ਕੇ ਆਉਂਦੀ ਆ।
ਆਹੋ, ਇਹੋ ਗੱਲ ਕਿ ਧੀਏ ਮੈਂ ਕੀ ਆਖਣਾ, ਚੱਲ ਮੈਂ ਚਾਹ ਘੁੱਟ ਪੀ ਕੇ ਤੇ ਵੇਹਨੀ ਆ, ਜੇ ਆਖੇ ਲੱਗ ਜਾਂਦੀ ਹੈ ਤੇ।
ਆਖੋ ਮੰਮੀ ਸ਼ਾਇਦ ਤੁਹਾਡੇ ਆਖੇ ਲੱਗ ਹੀ ਜਾਏ।
ਨਹੀਂ, ਜਾਂ ਤੇ ਤੂੰ ਸੌਂ ਲਿਆ ਤੇ ਜਾਂ ਤੂੰ ਫੋਨ ਵੇਖ ਲਿਆ, ਕੋਈ ਕੰਮ ਹੀ ਕਰ ਲਿਆ ਕਰ। ਤੈਨੂੰ ਨਹੀਂ ਪਤਾ ਹੈਗਾ ਵੀ ਮਿਸਤਰੀ ਲੱਗੇ ਨੇ ਘਰ ਤੇ ਉਹ ਇਕੱਲੀ ਵਿਚਾਰੀ ਸਾਰਾ ਦਿਨ ਖਪਦੀ ਰਹਿੰਦੀ ਹੈ, ਕਿੱਧਰ ਕਿੱਧਰ ਉਹ ਹੋਵੇ।
ਮੈਂ ਕਰਦੀ ਤੇ ਹੈ ਵਾਂ, ਹੋਰ ਕਿੰਨਾ ਕਰਾਂ? ਜਿੰਨਾ ਜੋਗੀ ਹੈਗੀ ਨਾ ਉਹਨਾਂ ਕਰਕੇ ਤੇ ਫੇਰ ਹੀ ਮੈਂ ਲੰਮੇ ਪੈਣੀ ਆ, ਠੀਕ ਹੈ ਨਾ?
ਜੋਗੀ ਨੂੰ ਤੈਨੂੰ ਕੀ ਹੋਇਆ ਵਾ? ਫੋਨ ਵੇਂਦੀ ਨਹੀਂ ਤੂੰ ਥੱਕਦੀ ਹੈਗੀ, ਉਦੋਂ ਤੋਂ ਆਨੀ ਮੈਂ ਜਿੰਨੇ ਜੋਗੀ ਹੈਗੀ ਆ। ਕੀ ਹੋਇਆ ਤੈਨੂੰ, ਮੈਨੂੰ ਇਹ ਦੱਸ, ਤੈਨੂੰ ਫੱਟ ਵੱਜਾ?
ਮੰਮੀ, ਤੁਹਾਨੂੰ ਗੱਲ ਕੀ ਆ? ਤੁਸੀਂ ਮੈਨੂੰ ਜਦੋਂ ਹੀ ਗੱਲ ਕਰਦੇ ਨਾ, ਫੋਨ ਨੂੰ ਵਿੱਚ ਕਿਉਂ ਲਿਆਉਂਦੇ ਹੋ? ਤੁਹਾਨੂੰ ਫੋਨ ਕੀ ਕਹਿੰਦਾ ਵਾ?
ਨਹੀਂ ਤੇ ਤੂੰ ਮੈਨੂੰ ਦੱਸ ਦੇ, ਜੇ ਤੈਨੂੰ ਕੋਈ ਬਿਮਾਰੀ ਹੈ ਤੇ ਤੇਰਾ ਇਲਾਜ ਕਰਾਈਏ। ਤੂੰ ਮੰਜੀ ਤੋਂ ਕਿਉਂ ਨਹੀਂ ਉੱਠਦੀ ਹੈਗੀ ਤੇ ਫੜ ਕੇ ਫਿਰ ਇਹਨੂੰ ਬਹਿ ਰਹਿੰਦੀ ਹੈ? ਮੈਂ ਫਿਰ ਇਹੋ ਹੀ ਆਖਣਾ ਵੀ ਇਹਦਾ ਬਹਾਨਾ ਬਣਾ ਕੇ ਬਹਿਨੀ ਹੈ ਤੂੰ।
ਤੁਸੀਂ ਤੇ ਚਾਹੁੰਦੇ ਹੀ ਇਹੋ ਆ ਵੀ ਬਿਮਾਰ ਹੋ ਜੇ ਤੇ ਮੰਜੇ ਤੇ ਪੈ ਜੇ, ਸਾਹਮਣੇ ਤਾਂ ਤੁਹਾਨੂੰ ਹੀ ਪੈਣਾ ਵਾ, ਮੇਰਾ ਕੱਖ ਨਹੀਂ ਜਾਣਾ।
ਤੇ ਉਹ ਗੱਲ ਵੱਲ ਨਾ ਹਾਂ, ਤੂੰ ਮੇਰੇ ਕਹਿਣ ਤੋਂ ਪਹਿਲਾਂ ਹੀ ਉਹਦੇ ਨਾਲ ਕੰਮ ਕਰਾਇਆ ਕਰ। ਤੈਨੂੰ ਨਹੀਂ ਪਤਾ ਹੈਗਾ ਉਹ ਕੱਲੀ ਸਾਰਾ ਦਿਨ ਖਪਦੀ ਰਹਿੰਦੀ ਹੈ।
ਇਸ ਘਰ ਵਿੱਚ ਜਿੰਨਾ ਸਮਾਨ ਹੈ ਨਾ, ਸਾਰੇ ਵੱਧ ਮੇਰਾ ਵਾ ਤੇ ਮੈਂ ਟੌਰ ਨਾਲ ਰੋਟੀ ਪਾਣੀ ਖਾਣਾ ਵਾ। ਮੈਨੂੰ ਕਰਨ ਦੀ ਕੋਈ ਲੋੜ ਨਹੀਂ ਤੇ ਨਾ ਮੈਂ ਘਰ ਦਾ ਕੰਮ ਕੋਈ ਕਰਨਾ ਜੇ।
ਮੇਰੀ ਸੁਣ ਗੱਲ, ਸਮਾਨ ਜਿਹੜਾ ਇੱਕ ਪਾਸੇ ਕਰ। ਆ ਜਿਹੜਾ ਢਿੱਡ ਲੱਗਾ ਤੈਨੂੰ ਵੀ ਲੱਗਾ, ਮੈਨੂੰ ਵੀ ਲੱਗਾ, ਉਹ ਜਿਹੜੀ ਸਾਰਾ ਦਿਨ ਖਾਂਦੀ ਉਹਨੂੰ ਵੀ ਲੱਗਾ। ਤੂੰ ਪ੍ਰਾਹੁਣਿਆਂ ਵਾਂਗੂ ਰੋਟੀ ਉਹਦੇ ਕੋਲੋਂ ਮੰਗਣੀ ਹੈ, ਤੈਨੂੰ ਨਹੀਂ ਪਤਾ ਹੈਗਾ?
ਤੇ ਫਿਰ ਕੀ ਆ, ਮੰਗਦੀ ਮੈਂ ਦੀਦੀ ਕੋਲੋਂ, ਤੁਹਾਡੇ ਕੋਲ ਤਾਂ ਨਹੀਂ ਨਾ ਕਦੇ ਮੰਗੀ। ਤੁਸੀਂ ਤਾਂ ਉਹ ਮੇਰਾ ਮਾਰਦੇ ਜਿੱਦਾਂ ਮੇਰੇ ਕੋਲ ਮੰਗ ਕੇ ਖਾਂਦੀ ਏ।
ਭਾਵੇਂ ਦੀਦੀ ਕੋਲੋਂ ਮੰਗਣੀ ਹੈ, ਇੱਕ ਅੱਧਾ ਇੱਕ ਦਿਨ ਦੋ ਦਿਨ ਪ੍ਰਾਹੁਣਾ ਆਇਆ ਹੋਏਗਾ ਨਾ, ਉਹਦੇ ਤੇ ਵੀ ਔਖੀਆਂ ਹੋ ਜਾਂਦੇ ਹਾਂ ਅਸੀਂ ਵੀ ਇਹ ਬਹਿ ਕੇ ਖਾਂਦਾ ਵਾ, ਜਾਂਦਾ ਕਿਉਂ ਨਹੀਂ? ਤੇ ਤੂੰ ਘਰ ਦੀ ਮਾਲਕ ਵੈਂ, ਫਿਰ ਤੈਨੂੰ ਮੈਂ ਆਖਾਂ ਤੇ ਔਖੀ ਹੁੰਨੀ ਹੈ ਤੇ ਤੂੰ ਕਰਾ ਨਹੀਂ ਸਕਦੀ ਉਹਦੇ ਨਾਲ ਬਰਾਬਰ ਦਾ ਕੰਮ ਉਹਦੇ ਨਾਲ ਕਰਾਇਆ ਕਰ।
ਮੈਥੋਂ ਨਹੀਂ ਕੰਮ ਹੁੰਦਾ, ਤੁਸੀਂ ਕਰਾ ਦਿਆ ਕਰੋ ਦੀਦੀ ਲਾਗੋਂ।
ਮੈਨੂੰ ਤੇ ਵੇਖ ਕੇ ਉਹਦਾ ਦੁੱਖ ਹੁੰਦਾ, ਮੈਂ ਤਾਂ ਹੀ ਤੇਰੇ ਵੱਲ ਆਉਣੀ ਆ ਵੀ ਜੇ ਮੈਂ ਕਰਾਉਣ ਜੋਗੀ ਹੋਵਾਂ ਤੇ ਮੈਨੂੰ ਕੀ ਲੋੜ ਹੈ ਤੇਰੇ ਥੱਲੇ ਕੱਢਣ ਦੀ?
ਠੀਕ ਹੈ, ਤੇ ਫਿਰ ਮੇਰੇ ਲਾਗੇ ਕਰਨ ਕੀ ਆਉਂਦੇ ਹੋ ਤੁਸੀਂ? ਤੁਹਾਨੂੰ ਪਤਾ ਤਾਂ ਹੈ ਵੀ ਉਹਨੇ ਕੋਈ ਕੰਮ ਨਹੀਂ ਕਰਨਾ ਹੈਗਾ।
ਤੇ ਫਿਰ ਪੋਲੇ ਜੇ ਮੂੰਹ ਉਹਦੇ ਕੋਲ ਰੋਟੀ ਕਿਉਂ ਮੰਗ ਲੈਣੀ ਹੈ, ਦੀਦੀ ਮੈਨੂੰ ਵੀ ਦੇ ਜਿਓ?
ਉਹ ਬਾਬਾ ਠੀਕ ਹੈ, ਤੁਸੀਂ ਤਾਂ ਮੇਰੀ ਰੋਟੀ ਦੇ ਮਗਰੀ ਪੈ ਗਏ, ਮੈਂ ਆਪੇ ਪਾ ਕੇ ਖਾ ਲਿਆ ਕਰਾਂਗੀ, ਨਹੀਂ ਮੰਗਦੀ ਮੈਂ ਤੁਹਾਡੇ ਕੋਲੋਂ।
ਬੱਤੀਆਂ ਗੱਲਾਂ ਦੀ ਇੱਕ ਗੱਲ, ਉੱਠ ਕੇ ਤੇ ਕੰਮ ਕਰਾ ਤੇ ਚੁੱਪ ਕਰਕੇ ਤੂੰ ਵੀ ਖਾਇਆ ਕਰ ਤੇ ਉਹ ਵੀ ਖਾਇਆ ਕਰੇ। ਜਦੋਂ ਸਾਰੇ ਟੱਬਰ ਨੂੰ ਪਕਾ ਕੇ ਦਿੰਦੀ, ਤੈਨੂੰ ਨੀ ਕੋਲ ਆਉਂਦਾ ਹੈਗਾ?
ਉਹ ਕੋਈ ਗੱਲ ਨਹੀਂ, ਜੀ ਕਰੇਗਾ ਤਾਂ ਮੈਂ ਕਰ ਦਾਂਗੀ, ਨਾ ਕਰੇਗਾ ਤਾਂ ਮੈਥੋਂ ਨਹੀਂ ਹੋਣਾ। ਆਹ।
ਚੰਗਾ, ਤੂੰ ਤੇ ਹੁਣ ਜੇਦੀ ਫੜ ਲਈ ਏ, ਫੇਰ ਕੀ ਕਰ ਲੇਗੀ ਜੇਦ ਫੜ ਲਏਗੀ ਤੇ?
ਘੁੱਟ ਚਾਹ ਪੀ ਘੁੱਟ ਚਾਹ ਪੀ ਲਈ, ਸਾਰਾ ਹੀ ਮਜ਼ਾ ਮਾਰਤਾ ਵਾ।
ਘੁੱਟ ਚਾਹ ਪੀਣੀ ਏ, ਵਿਹਲੀ ਮੰਜੇ ਤੇ ਲੇਟਦੀ ਰਹਿਣੀ ਏ, ਤੇਰੀ ਘੁੱਟ ਹੀ ਚਾਹ ਸਿਰ ਤੇ ਚੜ ਗਈ ਏ।
ਆਹੇ ਬਾਬਾ, ਤੇ ਤੁਸੀਂ ਵੀ ਪੈ ਜਾ ਕਰੋ ਲੰਮੇ। ਮੈਂ ਕਿਹੜਾ ਤੁਹਾਨੂੰ ਕਿਹਾ ਵੀ ਤੁਸੀਂ ਨਾ ਪਿਆ ਕਰੋ? ਮੈਂ ਲੰਮੇ ਪੈ ਗਈ ਅੱਜ ਤੇ ਤੁਸੀਂ ਮੇਰੇ ਮਗਰੀ ਪੈ ਗਏ ਹੋ।
ਤੇਰਾ ਤੇ ਆ ਜਿਹੜਾ ਦਿਮਾਗ ਹੈ ਨਾ, ਇਹ ਹੈ ਨਹੀਂਗਾ।
ਚਲੋ
ਸਮਝਾਉਣੀ ਤੈਨੂੰ ਮੈਂ ਹੋਰ ਗੱਲ ਵਾਂ ਤੇ ਜਵਾਬ ਮੈਨੂੰ ਹੋਰ ਦੇਣੀ ਏ।
ਚਲੋ ਠੀਕ ਹੈ, ਮੇਰਾ ਦਿਮਾਗ ਨਹੀਂ ਨਾ ਹੈਗਾ। ਆਹ ਵੇਖੋ ਤੁਹਾਡਾ ਕਿੰਨਾ ਤੇਜ਼ ਚੱਲਣ ਡਿਆ।
ਚੱਲਦਾ ਤੇ ਮੈਂ ਤਾਂ ਹੀ ਤੈਨੂੰ ਆਨੀ ਆ ਵੀ ਤੂੰ ਵੀ ਕੋਲ ਵੇਖ ਕੇ ਸ਼ਰਮ ਕਰਿਆ ਕਰ, ਕੰਮ ਨੂੰ ਹੱਥ ਲਾ ਲਿਆ ਕਰ।
ਆ ਵੇ ਗੁਰੂਆ, ਤੇਰੇ ਗੜੀ ਹੱਥ ਜੋਨੀ, ਜਾ ਚੱਲ ਜਾ ਮੇਰੇ ਲਾਗੋਂ। ਛੇੜੀ ਖਾ ਲਿਆ ਤੁਸੀਂ ਤੇ ਮੇਰਾ
ਸੱਚੀ ਆਖੋ ਤੇ ਫਿਰ ਕਿੱਡੀ ਔਖੀ ਹੁੰਦੀ ਏ, ਸਿਰ ਖਾ ਲਿਆ ਤੇਰਾ।
ਦਿਮਾਗ ਹੀ ਖਰਾਬ ਕਰ ਦਿੰਦੇ ਅਗਲੇ ਬੰਦੇ ਦਾ। ਫਿਰ ਕੀ ਹੋਇਆ ਦੀਦੀ ਕੰਮ ਕਰਦੇ ਆ ਤੇ ਇਹਨੂੰ ਪਤਾ ਨਹੀਂ ਕੀ ਤਕਲੀਫ ਹੁੰਦੀ ਆ। ਜੇ ਇੰਨਾ ਹੀ ਹੇਜ ਆਉਂਦਾ ਤੇ ਤੁਸੀਂ ਲਾਗੋਂ ਕਰਾ ਦਿਆ ਕਰੋ। ਮੇਰੇ ਵੱਲ ਦੌੜੇ ਆਉਂਦੇ ਨੇ, ਤੂੰ ਕੰਮ ਕਰਾ। ਮੈਂ ਕੱਲੀ ਕਰਾਵਾਂ ਕੰਮ?
ਅੱਛਾ, ਠੀਕ ਆ, ਠੀਕ ਆ, ਹਾਂ ਠੀਕ।
ਉਹਦੇ ਨਾਲ ਮੰਮੀ ਮੈਂ ਤੁਹਾਡੀ ਗੱਲ ਤੇ ਕਰਵਾ ਦਿੰਦੀ ਸਾਹਿਲ ਨਾਲ, ਉਹ ਨਾ ਬਾਹਰ ਗਿਆ ਹੋਣਾ ਆਪਣੇ ਕਿਸੇ ਦੋਸਤਾਂ ਨਾਲ। ਹਾਂਜੀ, ਤੇ ਸਨਮ ਵੀ ਪੜ੍ਹਨ ਡਈ ਆ। ਹਾਂਜੀ ਹਾਂਜੀ, ਸਾਹਿਲ ਦੇ ਪਾਪਾ ਵੀ ਹਵੇਲੀ ਵੱਲ ਗਏ ਸੀ। ਹਾਂ, ਉਹ ਕੋਈ ਵੀ ਨਹੀਂ ਘਰ, ਬਸ ਮੈਂ ਤੇ ਮੰਮੀ ਹੋਣੀ ਆ। ਹਮ, ਹੋਰ ਫਿਰ? ਅੱਛਾ, ਕੱਲ ਸ਼ਾਮਾਂ ਨੂੰ ਆਉਣਾ ਵਾ? ਕੋਈ ਗੱਲ ਨਹੀਂ, ਤੁਸੀਂ ਆ ਜਿਓ। ਕਿੰਨੇ ਕਿੰਨੇ ਆਉਣਾ ਵਾ? ਠੀਕ ਆ ਠੀਕ ਆ, ਚਲੋ ਠੀਕ, ਕੋਈ ਨਹੀਂ, ਆ ਜਿਓ ਤੁਸੀਂ। ਚੰਗਾ ਫਿਰ। ਮੰਮੀ ਹੁਣਾਂ ਨੇ ਤਾਂ ਸਵੇਰੇ ਆਉਣਾ ਵਾ। ਉਹ ਕਹਿਣ ਡੇ ਸੀ ਵੀ ਚਾਚਾ ਜੀ ਹੁਣਾਂ ਨੇ ਇੱਥੇ ਲਾਗੇ ਮੱਥਾ ਟੇਕਣ ਆਉਣਾ ਤੇ ਆਪਾਂ ਸ਼ਾਮ ਨੂੰ ਰਵਾਂਗੇ ਤੇਰੇ ਕੋਲ ਤੇ ਸਵੇਰੇ ਚੱਲ ਜਾਂਗੇ ਮੱਥਾ ਟੇਕ ਕੇ। ਤੇ ਹਾਏ ਹੁਣ ਮੈਂ ਕੀ ਕਰਾਂ, ਮੈਂ ਤਾਂ ਉਹਨਾਂ ਨੂੰ ਮਨਾ ਵੀ ਨਹੀਂ ਕਰ ਸਕਦੀ। ਤੇ ਘਰ ਦੇ ਵਿੱਚ ਮਿਸਤਰੀ ਵੀ ਲੱਗੇ ਨੇ, ਖਲਾਰਾ ਵੀ ਕਿੰਨਾ ਵਾ, ਤੇ ਉਹਨੇ ਮੈਡਮ ਨੇ ਸੋਫਿਆਂ ਦੇ ਉੱਤੇ ਕੱਪੜਾ ਵੀ ਪਾਇਆ ਵਾ। ਹੁਣ ਇੰਜ ਕਰਨੀ ਆ, ਕਵਲ ਨੂੰ ਜਾ ਕੇ ਕਹਿੰਦੀ ਆ ਵੀ ਸੋਫਿਆਂ ਤੇ ਕੱਪੜਾ ਲਾ ਦੇ ਤੇ ਨਾਲੇ ਇੱਕ ਅੱਧੇ ਕਮਰੇ ਦੀ ਸਫਾਈ ਕਰ ਲੈਂਦੇ ਆ। ਚਲੋ ਉਹਨਾਂ ਨੂੰ ਵੀ ਤਾਂ ਪਤਾ ਹੀ ਹੋਣਾ ਵੀ ਮਿਸਤਰੀ ਲੱਗੇ ਆ ਤੇ ਖਲਾਰਾ ਤੇ ਚੱਲ ਘਰਾਂ 'ਚ ਇਦਾਂ ਹੀ ਹੁੰਦਾ ਵਾ। ਇਦਾਂ ਕਰਨੀ ਆ, ਗੱਲ ਕਰਨੀ ਆ ਜਾ ਕੇ। ਕਵਲ, ਇੱਕ ਮਿੰਟ ਗੱਲ ਸੁਣੀ ਆ।
ਹਾਂਜੀ ਦੀਦੀ, ਦੱਸੋ।
ਬਹਿ ਜਾ। ਮੈਂ ਤੈਨੂੰ ਕਹਿਣਾ ਸੀ ਬਹੂ, ਅੱਜ ਨਾ ਸ਼ਾਮ ਨੂੰ ਨਾ ਸੋਫਿਆਂ ਤੋਂ ਕਵਰ ਲਾ ਦੀ।
ਦੀਦੀ, ਕਵਰ ਕਿਉਂ ਲਾਦਾ ਮੈਂ ਸੋਫਿਆਂ ਤੋਂ?
ਪ੍ਰਾਹੁਣੇ ਆਉਣੇ ਆ ਕੱਲ।
ਪ੍ਰਾਹੁਣੇ ਕਿੰਨਾ ਆਉਣਾ?
ਮੇਰੇ ਨਾ ਮੰਮੀ ਡੈਡੀ ਹੁਣਾਂ ਨੇ ਆਉਣਾ ਵਾ।
ਤੇ ਦੀਦੀ, ਤੁਹਾਨੂੰ ਵੀ ਪਤਾ ਵਾ ਵੀ ਮਿਸਤਰੀ ਲੱਗੇ ਕਿੰਨਾ ਘੱਟਾ ਪੈਂਦਾ ਵਾ ਤੇ ਕਿੰਨੇ ਔਖੇ ਸਾਫ਼ ਹੋਣੇ ਆ।
ਉਹ ਤੇ ਮੈਨੂੰ ਕਵਲ ਪਤਾ ਵਾ, ਕੋਈ ਗੱਲ ਨਹੀਂ ਆ, ਆਪਾਂ ਪਤਾ ਕੀ ਕਰਾਂਗੇ, ਅੱਜ ਮਿਸਤਰੀਆਂ ਨੂੰ ਕਹਿ ਦਾਂਗੇ ਕਿ ਤੁਸੀਂ ਕੱਲ ਦੀ ਦਿਹਾੜੀ ਨਾ ਆਇਓ ਤੇ ਨਾ ਪਰਸੋਂ ਦੀ ਦਿਹਾੜੀ ਆਇਓ, ਠੀਕ ਹੈ ਨਾ? ਤੇ ਆਪਾਂ ਸਫਾਈ ਕਰ ਹੀ ਲੈਣੀ ਆ, ਫਿਰ ਕਿੰਨਾ ਕੁ ਘੱਟਾ ਪੈਣਾ ਵਾ।
ਨਹੀਂ ਤਾਂ ਵੀ ਦੀਦੀ ਖਰਾਬ ਹੋ ਜਾਣੇ ਆ, ਤੁਹਾਨੂੰ ਵੀ ਪਤਾ ਏਡੇ ਮਹਿੰਗੇ ਹੈਗੇ ਨੇ ਉਹ।
ਕਵਲ, ਉਂਝ ਤੇ ਨਹੀਂ ਮੈਂ ਤੈਨੂੰ ਕਹਿਣਾ ਹੈਗਾ, ਤੇ ਮੇਰੇ ਚਾਚਾ ਜੀ ਨੇ ਤੇ ਨਾਲ ਚਾਚੀ ਜੀ ਨੇ ਵੀ ਆਉਣਾ ਵਾ, ਤੇ ਮੰਮੀ ਡੈਡੀ ਜੀ ਆਉਂਦੇ ਉਹ ਗੱਲ ਵੱਖ ਹੀ, ਤੇ ਪਰ ਉਹਨਾਂ ਨੇ ਨਾਲ ਆਉਣਾ ਨਾ ਫਿਰ ਬੁਰੇ ਜਿਹੇ ਲੱਗੀਦਾ ਵਾ। ਉਹਨਾਂ ਨੇ ਕਹਿਣਾ ਵਾ ਵੀ ਇਹ ਇਦਾਂ ਕਰਦੇ ਆ ਆਪਣੇ ਘਰ ਦੇ ਵਿੱਚ।
ਕੋਈ ਗੱਲ ਨਹੀਂ ਦੀਦੀ, ਤੁਸੀਂ ਇੱਥੇ ਬਿਠਾ ਲਿਓ ਮੰਜਿਆਂ ਤੇ।
ਕਵਲ, ਜੇ ਮੇਰੇ ਮੰਮੀ ਡੈਡੀ ਨੇ ਆਉਣਾ ਹੁੰਦਾ ਨਾ ਤੇ ਗੱਲ ਵੱਖ ਹੀ, ਉਹਨਾਂ ਨੂੰ ਭਾਵੇਂ ਮੈਂ ਜਿੱਥੇ ਮਰਜ਼ੀ ਬਿਠਾ ਦਿੰਦੀ, ਫਿਰ ਸਾਨੂੰ ਮਿਸਤਰੀਆਂ ਨੂੰ ਵੀ ਨਾ ਹਟਾਉਣ ਦੀ ਕੋਈ ਲੋੜ ਨਹੀਂ ਸੀ। ਪਰ ਮੇਰੇ ਨਾਲ ਚਾਚਾ ਜੀ ਹੁਣਾਂ ਨੇ ਆਉਣਾ ਵਾ ਤੇ ਫਿਰ ਬੁਰੇ ਜਿਹੇ ਲੱਗੀਦਾ ਵਾ।
ਤਾਂ ਵੀ ਦੀਦੀ ਉਹ ਖਰਾਬ ਹੋ ਜਾਣੇ ਆ, ਜੇ ਤੁਹਾਡੇ ਹੁੰਦੇ ਨਾ ਤਾਂ ਫੇਰ ਗੱਲ ਹੋਰ ਹੋਣੀ ਸੀ।
ਕਵਲ, ਜੇ ਮੇਰੇ ਹੁੰਦੇ ਨਾ ਤੇ ਤੇਰੇ ਕੋਈ ਰਿਸ਼ਤੇਦਾਰ ਆਉਣੇ ਹੁੰਦੇ ਤੇ ਮੈਂ ਮਨਾ ਕਰ ਦਿੰਦੀ, ਦੱਸ ਤੇਰੇ ਦਿਲ ਤੇ ਕੀ ਬੀਤਣੀ ਸੀ?
ਕੋਈ ਗੱਲ ਨਹੀਂ, ਜੇ ਤੁਹਾਡੇ ਹੁੰਦੇ ਤੇ ਤੁਸੀਂ ਮਨਾ ਕਰ ਦਿੰਦੇ ਨਾ ਤਾਂ ਫੇਰ ਕੀ ਸੀ, ਜਿਹਦੇ ਹੈਗੇ ਫਿਰ ਉਹਦੇ ਹੀ ਰਹਿਣੇ ਆ ਨਾ।
ਕਵਲ, ਤੇਰਾ ਐਡਾ ਵੀ ਸੋਫਿਆਂ ਨੂੰ ਕੀ ਲੱਗਾ ਵਾ ਵੀ ਜਿਹੜੇ ਉਹ ਵਿਚਾਰੇ ਉੱਤੇ ਬਹਿਣਗੇ ਤੇ ਲੱਥ ਜੇਗਾ? ਐਦਾਂ ਨਹੀਂ ਮੱਥੇ ਤੇ ਅੱਖਾਂ ਰੱਖੀ ਦੀਆਂ ਹੋਈ ਦੀਆਂ, ਕੁਛ ਸੋਚੀ ਵਿਚਾਰੀ ਦਾ ਵੀ ਆ।
ਕੋਈ ਗੱਲ ਨਹੀਂ ਦੀਦੀ, ਤੁਸੀਂ ਜੋ ਕਹਿਣਾ ਨਾ ਕਹਿ ਲਓ, ਪਰ ਮੈਂ ਨਹੀਂ ਜੇ ਸੋਫਿਆਂ ਤੇ ਕਵਰ ਲਾਉਣੇ, ਉਹ ਖਰਾਬ ਹੋ ਜਾਣੇ ਆ। ਤੁਹਾਨੂੰ ਵੀ ਪਤਾ ਏਡੇ ਮਹਿੰਗੇ ਹੈਗੇ ਆ, ਮਹਾਂ ਤੇ ਅਗਲਿਆਂ ਨੇ ਦਿੱਤੇ ਨੇ, ਜੇ ਛੇਤੀ ਖਰਾਬ ਹੋ ਗਏ ਤੇ ਫਿਰ ਕੀ ਫਾਇਦਾ ਉਹਨਾਂ ਦੇ ਦੇਣ ਦਾ।
ਚੱਲ ਕੋਈ ਨਹੀਂ, ਫਿਰ ਤੇਰੀ ਮਰਜ਼ੀ ਆ। ਚੱਲ ਮੈਂ ਤੈਨੂੰ ਇੰਨਾ ਹੀ ਕਹਿਣਾ ਸੀ, ਜਾ ਤੂੰ ਹੁਣ। ਵੇਖਾਂ ਕਿੱਡੀਆਂ ਇਹਨੇ ਮੱਥੇ ਤੇ ਅੱਖਾਂ ਰੱਖੀਆਂ ਨੇ, ਇੰਨੀ ਵੀ ਨਹੀਂ ਸ਼ਰਮ ਕੀਤੀ ਵੀ ਦੀਦੀ ਕਹਿਣ ਡੇ ਨੇ ਵੀ ਇੱਕ ਦਿਨ ਵਾਸਤੇ ਉੱਤੋਂ ਕਵਰ ਲਾ ਦੇ। ਭਲਾ ਜੇ ਲਾ ਦੇ ਫਿਰ ਤੇਰਾ ਕੀ ਜਾਣਾ ਸੀ? ਦੱਸ, ਮੇਰੇ ਚਾਚਾ ਜੀ ਹੁਣਾਂ ਨੇ ਨਾਲ ਆਉਣਾ ਵਾ, ਮੈਂ ਕੀ ਕਰਾਂ, ਮੈਨੂੰ ਤਾਂ ਟੈਨਸ਼ਨ ਬੜੀ ਪਈ ਆ। ਇੰਜ ਕਰਨੀ ਆ, ਸਾਹਿਲ ਦੇ ਪਾਪਾ ਨਾਲ ਹੀ ਜਾ ਕੇ ਗੱਲ ਕਰਨੀ ਆ, ਭਲਾ ਉਹ ਕੀ ਆਂਦੇ ਆ।